ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਵਿੱਚ ਆਪਾਂ ਤੁਹਾਨੂੰ ਸਲਵਾਰ ਦੀ ਸਾਈਡ ਸਿਲਾਈ ਲਾਉਣਾ ਦੱਸਾਂਗੇ, ਜਾਣੀ ਕਿ ਪੌਂਚਿਆਂ ਵਾਲੀ ਸਿਲਾਈ ਲਾਉਣਾ ਦੱਸਾਂਗੇ। ਇਹ ਆਪਣੀ ਸਿਲਾਈ ਰੇਬ ਹੁੰਦੀ ਹੈ ਜੀ, ਇਹਨੂੰ ਆਪਾਂ ਕਿਸ ਤਰ੍ਹਾਂ ਲਗਾਉਣਾਗਾ ਤੁਹਾਨੂੰ ਦੱਸਾਂਗੇ। ਚੌੜੇ ਪੌਂਚੇ ਤੇ ਕਿੰਨੇ ਇੰਚ ਤੇ ਨਿਸ਼ਾਨ ਲੱਗ ਕੇ ਸਿਲਾਈ ਲੱਗੂਗੀ, ਸਿੰਪਲ ਮੂਹਰੀ ਤੇ ਕਿੰਨੇ ਇੰਚ ਤੇ ਨਿਸ਼ਾਨ ਲੱਗ ਕੇ ਸਿਲਾਈ ਲੱਗੂਗੀ, ਇਹ ਸਾਰਾ ਕੁਝ ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸਾਂਗੇ। ਇਹ ਸਿਲਾਈ ਜਦੋਂ ਆਪਾਂ ਲਾਉਂਦੇ ਆ ਜੀ, ਕਈ ਵਾਰ ਸ਼ੇਪ ਪ੍ਰੋਪਰ ਨਹੀਂ ਬਣਦੀ ਹੈਗੀ ਗੀ, ਸਿਲਾਈ ਲਾਉਣ 'ਚ ਆਪਣਾ ਫਰਕ ਰਹਿ ਜਾਂਦਾ ਤੇ ਮੂਹਰੀ ਨੂੰ ਜਦੋਂ ਆਪਾਂ ਸਿੱਧੀ ਕਰਕੇ ਦੇਖਦੇ ਆ, ਉਹ ਬਿਲਕੁਲ ਵੀ ਸਫਾਈ ਨਹੀਂ ਆਉਂਦੀ ਹੈਗੀ ਪੌਂਚੇ ਤੇ, ਤੇ ਸਿਲਾਈ ਬਹੁਤ ਹੀ ਆਪਣੀ ਜਾਂ ਖਿੱਚ ਕੇ ਲੱਗ ਜਾਂਦੀ ਹੈ ਜਾਂ ਝੋਲ ਜਾਂ ਪੈਣ ਲੱਗ ਜਾਂਦਾ। ਉਹ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਸ ਤਰ੍ਹਾਂ ਆਪਾਂ ਨਿਸ਼ਾਨ ਲਗਾਉਣਾਗਾ, ਕਿਸ ਤਰ੍ਹਾਂ ਆਪਾਂ ਸਿਲਾਈ ਲਾਉਣੀ ਹੈਗੀ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਆਹ ਵਾਲੀ ਸਿਲਾਈ ਦੀ ਆਪਾਂ ਗੱਲ ਕਰਦੇ ਹਾਂ, ਜਿਹੜੀ ਇੱਥੋਂ ਆਪਣੀ ਪੌਂਚੇ ਕੋਲੋਂ ਇੱਥੋਂ ਆਹ ਚੀਜ਼ ਤੋਂ ਆਪਣੀ ਸਿਲਾਈ ਬਿਲਕੁਲ ਸਹੀ ਨਹੀਂ ਲੱਗਦੀ ਹੁੰਦੀਗੀ। ਕਈਆਂ ਦੇ ਤੁਸੀਂ ਦੇਖਿਆ ਹੋਊਗਾ ਪੌਂਚਿਆਂ ਤੇ ਵੀ ਇੱਥੋਂ ਜਦੋਂ ਆਪਾਂ ਪ੍ਰੈਸ ਕਰਦੇ ਆ ਨਾ, ਉਦੋਂ ਪਤਾ ਲੱਗਦਾ ਕਿ ਇਹ ਆਪਣੀ ਇਹ ਸਿਲਾਈ ਸਹੀ ਲੱਗੀ ਆ ਜਾਂ ਨਹੀਂ ਲੱਗੀ। ਤੇ ਹੁਣ ਆਪਾਂ ਇਹਦੇ ਤੇ ਕਿੰਨੇ ਇੰਚ ਤੇ ਨਿਸ਼ਾਨ ਲਾਉਣਾ, ਕਿਸ ਤਰ੍ਹਾਂ ਆਪਾਂ ਸਿਲਾਈ ਲਗਾਉਣੀ ਹੈਗੀ, ਉਹ ਆਪਾਂ ਤੁਹਾਨੂੰ ਦੱਸ ਦਿਆਂਗੇ। ਚਲੋ ਕਰਦੇ ਹਾਂ ਜੀ ਵੀਡੀਓ ਸ਼ੁਰੂ। ਵੀਡੀਓ ਨੂੰ ਜ਼ਰੂਰ ਧਿਆਨ ਨਾਲ ਦੇਖਣਾ ਤੇ ਐਂਡ ਤੱਕ ਦੇਖਣਾ। ਹਾਂਜੀ, ਆਹ ਦੇਖੋ ਆਪਣਾ ਪੌਂਚਾ ਬਣਾ ਲਿਆ ਸੀ ਆਪਾਂ, ਦੋਨੇ ਪੌਂਚੇ ਤਿਆਰ ਕਰ ਲਏ ਨੇਗੇ। ਤੇ ਠੀਕ ਹੈ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਸਾਈਡ ਸਿਲਾਈ ਕਿਸ ਤਰ੍ਹਾਂ ਲਾਉਣੀ ਆ। ਆਹ ਦੇਖੋ, ਜਿਹੜਾ ਆਪਣੇ ਨਾ ਆਹ ਵਾਲਾ ਕੱਪੜਾ ਹੁੰਦਾ ਪੌਂਚਿਆਂ ਵਾਲਾ, ਤੇ ਆਹ ਵਾਲੀਆਂ ਜਿਹੜੀਆਂ ਸੀਣਾਂ ਹੁੰਦੀਆਂ ਨੇ ਆਪਣੀਆਂ, ਸਿਲਾਈਆਂ ਲੱਗੀਆਂ ਹੁੰਦੀਆਂ ਨੇ, ਪਹਿਲਾਂ ਤਾਂ ਤੁਸੀਂ ਇਹਨੂੰ ਇੱਥੋਂ ਮਿਲਾ ਕੇ ਬਰਾਬਰ ਕਰਕੇ ਰੱਖਣਾ ਜੀ ਆਹ ਵਾਲੀ ਚੀਜ਼ ਨੂੰ। ਆਹ ਦੇਖੋ, ਇਸ ਤਰ੍ਹਾਂ ਆਪਣਾ ਪੌਂਚਾ ਬਰਾਬਰ ਆਉਣਾ ਚਾਹੀਦਾ, ਇਧਰੋਂ ਵੀ ਜੀ ਤੇ ਇਧਰੋਂ ਵੀ। ਆਹ ਵਾਲੀ ਸਿਲਾਈ ਆਪਾਂ ਬਰਾਬਰ ਰੱਖਣੀ ਹੈਗੀ। ਆਹ ਦੇਖੋ, ਤੇ ਕਈ ਵਾਰ ਕੀ ਹੁੰਦਾ ਨਾ ਜੀ, ਤੁਸੀਂ ਆਪਾਂ ਜਦੋਂ ਸਿਲਾਈ 'ਚ ਕਈ ਵਾਰ ਕੱਪੜਾ ਵੱਧ ਘੱਟ ਕਟਿੰਗ ਹੋ ਜਾਂਦਾਗਾ, ਪੌਂਚਾ ਵੀ ਆਪਾਂ ਉਸੇ ਤਰ੍ਹਾਂ ਬਣਾ ਲੈਂਦੇ ਆ, ਤੇ ਇਹਨੂੰ ਫਿਰ ਆਪਾਂ ਕੀ ਕਰਦੇ ਆ, ਆਪਾਂ ਆਹ ਨਹੀਂ ਦੇਖਦੇ ਵੀ ਆਪਣੀ ਆਪਣਾ ਪੌਂਚਾ ਬਰਾਬਰ ਹੋਣਾ ਚਾਹੀਦਾ। ਇੱਥੋਂ ਸਿਰਫ ਤੁਸੀਂ ਇਦਾਂ ਹੀ ਫੋਲਡ ਕਰ ਦਿੰਦੇ ਹੋ, ਇਦਾਂ ਹੀ ਜਿੰਨਾ ਆਪਣਾ ਬਰਾਬਰ ਆ ਗਿਆ ਉਨੇ ਤੇ ਆਪਾਂ ਨਿਸ਼ਾਨ ਲਾ ਕੇ ਪੌਂਚਾ ਬਣਾ ਲਿਓ। ਫਿਰ ਉਹ ਘੁੰਮਣ ਲੱਗ ਜਾਂਦਾ ਜੀ ਤੇ ਖਿੱਚ ਪੈਣ ਲੱਗ ਜਾਂਦੀ ਆ ਇਸ ਤਰ੍ਹਾਂ, ਜਦੋਂ ਆਪਾਂ ਆਹ ਚੀਜ਼ ਨੂੰ ਬਰਾਬਰ ਨਹੀਂ ਮਿਲਾਉਂਦੇ ਹੈਗੇਗੇ। ਆਹ ਦੇਖੋ, ਨਾਲੇ ਤਾਂ ਆਪਣੇ ਜਦੋਂ ਆਪਾਂ ਆਹ ਸਿਲਾਈਆਂ ਨੂੰ ਬਰਾਬਰ ਮਿਲਾ ਕੇ ਇੱਥੋਂ ਆਪਾਂ ਸਿਲਾਈ ਲਗਾਵਾਂਗੇ, ਨਾਲੇ ਤਾਂ ਆਪਣੀ ਪ੍ਰੈਸ ਵਧੀਆ ਹੋਊਗੀ ਜੀ। ਜਦੋਂ ਆਪਾਂ ਸਲਵਾਰ ਨੂੰ ਸਿੱਧੀ ਕਰਕੇ ਪ੍ਰੈਸ ਕਰਾਂਗੇ, ਕਰੀਜ਼ ਵਧੀਆ ਬਣੂਗੀ, ਪੌਂਚਾ ਵੀ ਆਪਣਾ ਬਰਾਬਰ ਰਹੂਗਾ, ਨਾ ਹੀ ਕਿਸੇ ਪਾਸੇ ਖਿੱਚ ਪਵੇ, ਨਾ ਹੀ ਕੋਈ ਝੋਲ ਪਵੇ। ਤੇ ਹੁਣ ਆਪਾਂ ਦੱਸਦੇ ਹਾਂ ਵੀ ਆਹ ਵਾਲੀ ਸ਼ੇਪ ਆਪਾਂ ਕਿਸ ਤਰ੍ਹਾਂ ਦੇਣੀ ਆ, ਜਿਹੜੀ ਕਿ ਆਪਣੀ ਪ੍ਰੋਪਰ ਸਿਲਾਈ ਲੱਗ ਸਕੇ। ਆ ਦੇਖੋ, ਇੱਥੋਂ ਫੜ ਕੇ ਤੁਸੀਂ ਇਹਨੂੰ ਇਸ ਤਰ੍ਹਾਂ ਕੱਪੜੇ ਨੂੰ ਪਹਿਲਾਂ ਵਿਛਾ ਲੈਣਾ, ਠੀਕ ਹੈ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਆਹ ਵਾਲੀਆਂ ਸਿਲਾਈਆਂ ਨੂੰ ਬਰਾਬਰ ਕਰਕੇ ਆਹ ਵਾਲੀਆਂ ਸਲਾਈਆਂ ਨੂੰ ਬਰਾਬਰ ਕਰਕੇ ਜੀ, ਤੇ ਜਿੰਨੀ ਆਪਾਂ ਮੂਹਰੀ ਰੱਖਣੀ ਹੈਗੀ, ਮੂਹਰੀ ਆਪਾਂ ਰੱਖਣੀ ਹੈ ਜੀ ਸਾਢੇ ਛੇ ਇੰਚ, ਸਾਢੇ ਛੇ ਇੰਚ ਤੇ ਨਿਸ਼ਾਨ ਲਾ ਲੈਣਾ। ਆਹ ਦੇਖੋ, ਸਾਢੇ ਛੇ ਇੰਚ ਤੇ ਆਪਾਂ ਨਿਸ਼ਾਨ ਲਾ ਲਿਆ। ਤੇ ਹੁਣ ਆਪਣੇ ਕੋਲੇ ਦੋ ਇੰਚ ਚੌੜਾ ਪੌਂਚਾ ਬਣਾਇਆਗਾ, ਇਹਨੂੰ ਆਪਾਂ ਇੱਥੋਂ ਇੱਕ ਇੰਚ ਦੀ ਸ਼ੇਪ ਦੇਵਾਂਗੇ ਜੀ ਉੱਪਰੋਂ। ਆਹ ਦੇਖੋ, ਇੱਥੋਂ ਸਾਢੇ ਛੇ ਰੱਖਿਆ, ਇੱਥੋਂ ਆਪਾਂ ਸਾਢੇ ਸੱਤ ਰੱਖਾਂਗੇ। ਠੀਕ ਹੈ, ਇੱਥੋਂ ਆਪਾਂ ਸਾਢੇ ਸੱਤ ਰੱਖਾਂਗੇ ਜੀ। ਜੇ ਆਪਣੇ ਕੋਲੇ ਚੌੜਾ ਪੌਂਚਾ ਗਾ, ਜਿਵੇਂ ਕਿ ਤਿੰਨ ਇੰਚ ਹੈਗਾ, ਸਾਢੇ ਤਿੰਨ ਇੰਚ ਆ, ਤਾਂ ਤੁਸੀਂ ਉਹਨੂੰ ਇੱਕ ਇੰਚ ਤੋਂ ਥੋੜ੍ਹਾ ਜਿਹਾ ਘਟਾ ਲੈਣਾ ਇਸ ਤਰ੍ਹਾਂ, ਜੇ ਨੈਰੋ ਸਲਵਾਰ ਬਣਾਉਂਦੇ ਹੋ ਤੁਸੀਂ, ਕਿਉਂਕਿ ਉਹਨੂੰ ਆਪਾਂ ਇਸ ਤਰ੍ਹਾਂ ਸਿੱਧੀ ਜਿਹੀ ਹੁੰਦੀ ਆਪਣੀ ਨੈਰੋ ਸਲਵਾਰ, ਸਿੰਪਲ ਸਲਵਾਰ, ਉਹਨੂੰ ਤੁਸੀਂ ਇਸ ਤਰ੍ਹਾਂ ਥੋੜ੍ਹੀ ਜਿਹੀ ਸਿਲਾਈ ਘਟਾ ਕੇ ਇੱਥੋਂ ਇਸ ਤਰ੍ਹਾਂ ਸ਼ੇਪ ਦੇਣੀ, ਕਿਉਂਕਿ ਜਿਹੜੀ ਆਪਣੀ ਸਲਵਾਰ ਸਟੇਟ ਜਿਹੀ ਲੱਗੇ ਤੇ ਸਿੱਧੀ ਲੱਗੇ। ਠੀਕ ਹੈ ਜੀ। ਤੇ ਹੁਣ ਆਪਾਂ ਇੱਥੋਂ ਇੱਕ ਇੰਚ ਰੱਖ ਲਿਆ, ਤੁਸੀਂ ਸਵਾ ਇੰਚ ਵੀ ਰੱਖ ਸਕਦੇ ਹੋ ਤੇ ਸਵਾ ਇੱਕ ਇੰਚ ਦੇ ਨਿਸ਼ਾਨ ਵੀ ਲਗਾ ਸਕਦੇ ਹੋ ਇੱਥੋਂ। ਤੇ ਆਹ ਵਾਲੇ ਨਿਸ਼ਾਨ ਨੂੰ ਹੁਣ ਆਪਾਂ ਇਹਦੇ ਨਾਲ ਮਿਲਾ ਲੈਣਾ, ਇੱਥੋਂ ਮਿਲਾ ਲਿਆ ਜੀ। ਠੀਕ ਹੈ। ਤੇ ਹੁਣ ਇਹਨੂੰ ਆਪਾਂ ਇੰਚੀ ਟੇਪ ਨਾਲ ਰੱਖ ਕੇ ਇੱਥੋਂ ਦੇਖਣਾ ਆਪਣੇ ਕੋਲੇ ਵੀ ਕਿੰਨਾ ਆਪਣੇ ਕੋਲੇ ਕੱਪੜਾ ਇੱਥੋਂ ਵੱਧਦਾਗਾ ਤੇ ਇੱਥੋਂ ਆਪਾਂ ਕਿੰਨਾ ਰੱਖਣਾ। ਇਹਨੂੰ ਆਪਾਂ ਥੋੜ੍ਹੇ ਥੋੜ੍ਹਾ ਘਟਾਉਂਦੇ ਜਾਣਾ, ਇੱਕ ਸਾਰ ਨਹੀਂ ਹੈਗਾ ਵੀ ਆਪਾਂ ਇੱਥੋਂ ਸਿਲਾਈ ਮਾਰ ਕੇ ਇੱਥੋਂ ਇੱਕ ਸਾਰ ਹੀ ਘਟਾਤਾ। ਕਈ ਵਾਰ ਕੀ ਹੁੰਦਾ ਨਾ ਜੀ, ਇੱਥੋਂ ਇੱਥੋਂ ਸਿਲਾਈ ਲਗਾ ਕੇ ਇਹਨੂੰ ਮੂਹਰੀ ਰੱਖ ਕੇ ਇੱਥੋਂ ਇੱਕ ਸਾਰ ਹੀ ਘਟਾ ਦਿੰਦੇ ਨੇ, ਇੱਥੋਂ ਆਪਣੇ ਜਿਹੜੀ ਸਿਲਾਈ ਆ ਘੱਟ ਕਰ ਦਿੰਦੇ ਨੇ, ਫਿਰ ਉਹ ਸ਼ੇਪ ਖਰਾਬ ਹੋ ਜਾਂਦੀ ਆ। ਹੁਣ ਆਪਾਂ ਇਹਨੂੰ ਇੱਥੋਂ ਦੇਖੋ ਇਸ ਤਰ੍ਹਾਂ ਨਿਸ਼ਾਨ ਲਗਾ ਲੈਣਾ। ਇਹ ਆਪਣੀ ਤਿਰਛੀ ਸਿਲਾਈ ਆਊਗੀ, ਇਸ ਕਰਕੇ ਇਹਨੂੰ ਐ ਤਿਰਛਾ ਇੰਚੀ ਟੇਪ ਰੱਖ ਕੇ ਇਸ ਤਰ੍ਹਾਂ ਨਿਸ਼ਾਨ ਲਗਾਉਂਦੇ ਹੋਏ ਆਪਾਂ ਹਲਕੀ ਹਲਕੀ ਸਿਲਾਈ ਘਟਾਉਂਦੇ ਜਾਣਾ। ਆ ਦੇਖੋ, ਆਹ ਵਾਲੇ ਨਿਸ਼ਾਨ ਨੂੰ ਆਪਾਂ ਡਾਰਕ ਕਰਕੇ ਦਿਖਾਉਂਦੇ ਹਾਂ ਤੁਹਾਨੂੰ। ਠੀਕ ਹੈ ਜੀ। ਹੁਣ ਆਪਾਂ ਇਹਨੂੰ ਇੱਥੋਂ ਸਿਲਾਈ ਨੂੰ ਪੱਕਾ ਕਰਕੇ ਇੱਥੋਂ ਆਪਾਂ ਘਟਾਉਂਦੇ ਘਟਾਉਂਦੇ ਸਾਰੀ ਸਿਲਾਈ ਲਗਾ ਲਾਂਗੇ। ਤੇ ਇਸੇ ਤਰ੍ਹਾਂ ਹੀ ਦੂਜਾ ਪੌਂਚਾ ਆਪਾਂ ਤਿਆਰ ਕਰਕੇ ਆਹ ਦੇਖੋ, ਇਹਨੂੰ ਵੀ ਆਪਾਂ ਬਰਾਬਰ ਮਿਲਾ ਕੇ ਇੱਥੋਂ ਇਸੇ ਨਿਸ਼ਾਨ ਨੂੰ ਡਾਰਕ ਕਰਕੇ ਆਪਾਂ ਇਹਦੇ ਉੱਪਰ ਰੱਖ ਕੇ, ਜੋ ਕਿ ਆਪਣੀ ਨਿਸ਼ਾਨੀ ਇੱਕੋ ਜਿਹੀ ਲੱਗ ਜੇ, ਇਹਨੂੰ ਆਪਾਂ ਇਧਰੋਂ ਨਿਸ਼ਾਨ ਲਗਾ ਲਾਂਗੇ। ਠੀਕ ਹੈ ਜੀ। ਆਹ ਦੇਖੋ, ਆਪਣੀ ਨਿਸ਼ਾਨੀ ਲੱਗ ਗਈ ਹੈ। ਹੁਣ ਆਪਾਂ ਇਸੇ ਨੂੰ ਡਾਰਕ ਕਰ ਲਾਂਗੇ ਤੇ ਦੋਨੇ ਸਲਾਈਆਂ ਹੁਣ ਆਪਣੀਆਂ ਇੱਕੋ ਜਿਹੀਆਂ ਲੱਗਣਗੀਆਂ। ਆਹ ਦੇਖੋ, ਆ ਦੇਖੋ ਜੀ, ਇੱਥੋਂ ਬਰਾਬਰ ਆਉਂਦਾ ਹੋਊਗਾ, ਤੁਹਾਨੂੰ ਪਤਾ ਲੱਗਦਾ ਹੋਊ। ਆ ਲਓ, ਇੱਥੋਂ ਵੀ ਆਪਣੀ ਇੱਕੋ ਜਿਹੀ ਸ਼ੇਪ ਆਉਂਦੀ ਆ।
ਲਓ ਜੀ, ਹੁਣ ਆਪਾਂ ਆਹ ਵਾਲੀ ਸਿਲਾਈ ਲਾਉਣੇ ਆ, ਜਿਹੜੀ ਕਿ ਤੁਹਾਨੂੰ ਲਗਾ ਕੇ ਦਿਖਾਉਂਦੇ ਆ ਵੀ ਸਾਈਡ ਸਿਲਾਈ ਕਿਸ ਤਰ੍ਹਾਂ ਲਾਉਣੀ ਹੈ। ਆਹ ਦੇਖੋ, ਜਿਹੜਾ ਆਪਾਂ ਨਿਸ਼ਾਨ ਲਗਾਇਆ ਸੀ ਉਹਦੇ ਉੱਪਰ ਇਹ ਸਿਲਾਈ ਨੂੰ ਹੁਣ ਆਪਾਂ ਪੱਕੀ ਕਰ ਲੈਣਾ। ਫਿਰ ਤੁਹਾਨੂੰ ਆਪਾਂ ਪੌਂਚਾ ਸਿੱਧਾ ਕਰਕੇ ਦਿਖਾਉਂਦੇ ਆ। ਅਕਸਰ ਇਹ ਪ੍ਰੋਬਲਮ ਆਉਂਦੀ ਹੈ ਜੀ ਆਹ ਵਾਲੀ ਸਿਲਾਈ 'ਚ ਕਿ ਇਹਦੀ ਸ਼ੇਪ ਨਹੀਂ ਪ੍ਰੋਪਰ ਬਣਦੀ ਹੈਗੀ ਗੀ। ਆਹ ਦੇਖੋ, ਹੁਣ ਆਪਾਂ ਇਹਨੂੰ ਕਿਸ ਤਰ੍ਹਾਂ ਲਗਾਉਣਾ। ਆਹ ਵਾਲੇ ਕੱਪੜੇ ਨੂੰ ਤੁਸੀਂ ਖਿੱਚ ਕੇ ਸਿਲਾਈ ਲਗਾਉਣੀ ਹੈ ਜੀ, ਕਿਉਂਕਿ ਇਹ ਕੱਪੜਾ ਰੇਬ ਹੁੰਦਾ ਤੇ ਸਿਲਾਈ ਜਦੋਂ ਆਪਣੀ ਢਿੱਲੀ ਲੱਗ ਜਾਂਦੀ ਹੈ ਫਿਰ ਆਪਣੀ ਸਿਲਾਈ ਟੁੱਟ ਜਾਂਦੀ ਹੈ। ਇਹਨੂੰ ਖਿੱਚ ਕੇ ਲਗਾਉਣਾ। ਆਹ ਦੇਖੋ, ਇਸ ਤਰ੍ਹਾਂ ਇਹਨੂੰ ਖਿੱਚ ਕੇ ਸਿਲਾਈ ਨੂੰ ਲਗਾਉਣਾ। ਆਹ ਦੇਖੋ, ਥੋੜਾ ਥੋੜਾ ਕੱਪੜਾ ਘਟਾਉਂਦੇ ਆਵਾਂਗੇ ਆਪਾਂ, ਜ਼ਿਆਦਾ ਨਹੀਂ। ਆਪਾਂ ਦੂਸਰੇ ਪੌਂਚੇ ਤੇ ਵੀ ਸਿਲਾਈ ਲਗਾ ਲਈ ਸੀਗੀ, ਨਿਸ਼ਾਨ ਲਗਾ ਲਿਆ ਸੀ ਤੇ ਉਸੇ ਨਿਸ਼ਾਨ ਦੇ ਉੱਪਰ ਆਪਾਂ ਸਿਲਾਈ ਲਗਾਵਾਂਗੇ। ਜਦੋਂ ਆਪਾਂ ਸਿਲਾਈ ਖਿੱਚ ਕੇ ਲਗਾਉਂਦੇ ਨਾ, ਫਿਰ ਆਪਣੀ ਸਿਲਾਈ ਟੁੱਟਦੀ ਨਹੀਂ ਹੈਗੀ ਗੀ। ਲਓ, ਆਪਾਂ ਸਾਰੀ ਸਿਲਾਈ ਕੰਪਲੀਟ ਕਰ ਲਈ ਹੈ, ਫਿਰ ਦਿਖਾਉਂਦੇ ਆ। ਆਹ ਦੇਖੋ, ਆਪਾਂ ਸਲਵਾਰ ਦੀ ਸਿਲਾਈ ਲਗਾ ਲਈਏ। ਆਹ ਦੇਖੋ, ਬਿਲਕੁਲ ਸਹੀ ਸ਼ੇਪ ਆਈ ਹੈ, ਤੁਹਾਨੂੰ ਲੱਗਦਾ ਨਹੀਂ ਹੋਣਾ ਕਿਤੋਂ ਇੱਥੋਂ ਨਹੀਂ ਡੂੰਘੀ ਜਿਹੀ ਹੋ ਜਾਂਦੀ ਹੈ ਜੀ ਸਿਲਾਈ। ਹੁਣ ਆਪਾਂ ਹਜੇ ਇਹਨੂੰ ਪ੍ਰੈਸ ਵਗੈਰਾ ਕੁਛ ਨਹੀਂ ਕੀਤਾ ਹੈਗਾ ਗਾ। ਦੇਖੋ, ਪ੍ਰੈਸ ਵਗੈਰਾ ਕਰਕੇ ਇਹਨੂੰ ਬਿਲਕੁਲ ਸੈੱਟ ਹੋ ਜਾਣਾਗਾ। ਤੇ ਮੈਂ ਤੁਹਾਨੂੰ ਸਿਲਾਈ ਲਗਾ ਕੇ ਇਦਾਂ ਹੀ ਸਲਵਾਰ ਨੂੰ ਸਿੱਧੀ ਕਰਕੇ ਦਿਖਾਤਾ। ਆਹ ਦੇਖੋ, ਇੱਥੋਂ ਆਹ ਵਾਲੀ ਚੀਜ਼ ਤੋਂ ਜੀ ਤੁਹਾਨੂੰ ਪਤਾ ਲੱਗਦਾ ਹੋਊਗਾ ਵੀ ਸਿਲਾਈ ਸਹੀ ਲੱਗੀ ਹੈ ਜੀ ਆਪਣੀ। ਤੇ ਜੇ ਆਪਣੀ ਸਿਲਾਈ ਸਹੀ ਨਹੀਂ ਲੱਗਦੀ ਹੈਗੀ ਤਾਂ ਇੱਥੋਂ ਆਪਣਾ ਝੋਲ ਜਿਹਾ ਪੈਣ ਲੱਗ ਜਾਂਦਾਗਾ ਤੇ ਸਿਲਾਈ ਆਪਣੀ ਅੰਦਰ ਨੂੰ ਜਾਣ ਲੱਗ ਜਾਂਦੀ ਹੈ। ਤੁਸੀਂ ਇਸ ਤਰ੍ਹਾਂ ਨਿਸ਼ਾਨ ਲਗਾ ਕੇ ਸਿਲਾਈ ਲਗਾ ਲਿਆ ਕਰੋ ਜੀ, ਫਿਰ ਬਿਲਕੁਲ ਵੀ ਤੁਹਾਡੀ ਸਿਲਾਈ ਆਏਂ ਨਹੀਂ ਹੋਊਗਾ ਵੀ ਜਾਂ ਵਿੰਗੀ ਟੇਢੀ ਲੱਗ ਗਈ ਜਾਂ ਆਪਣੀ ਫਿਨਿਸ਼ਿੰਗ ਨਹੀਂ ਆਈ ਹੈਗੀ ਕੱਪੜੇ ਤੇ। ਇਸ ਤਰ੍ਹਾਂ ਤੁਸੀਂ ਸਲਵਾਰ ਦੀ ਸਿਲਾਈ ਲਗਾ ਸਕਦੇ ਹੋ, ਸਾਈਡ ਸਿਲਾਈ। ਦੇਖੋ, ਜੇ ਤੁਸੀਂ ਨੈਰੋ ਪੌਂਚਾ ਬਣਾਉਣਾਗਾ, ਪੌਂਚਾ ਚੌੜਾਗਾ, ਤਾਂ ਤੁਸੀਂ ਇੱਥੋਂ ਇਸ ਤਰ੍ਹਾਂ ਆਏਂ ਵਾਲਾ ਨਿਸ਼ਾਨ ਲਗਾ ਲਿਓ। ਠੀਕ ਹੈ ਜੀ, ਚਲੋ ਠੀਕ ਹੈ ਜੀ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਿਆ ਵੀ ਸਲਵਾਰ ਦੀ ਸਹੀ ਸਿਲਾਈ ਕਿਵੇਂ ਲੱਗੂਗੀ। ਮੈਨੂੰ ਉਮੀਦ ਹੈ ਜੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊ। ਵੀਡੀਓ ਵਧੀਆ ਲੱਗੀ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।